ਅੱਜ ਗੁਰਦਾਸਪੁਰ ਇਲਾਕਾ ਵਾਸੀਆਂ ਨੂੰ ਇੱਕ ਹੋਰ ਮੁਬਾਰਕਬਾਦ ਤੇ ਪਹਿਲ ਕਦਮੀ ਅੱਜ ਜਿਹੜੀ ਬਹੁਤ ਵਗਦੀ ਸੜਕ ਜਿਹੜੀ ਜਿਹਨੂੰ ਆਪਾਂ ਹਰਦੋਛੰਨੀ ਰੋਡ ਕਹਿੰਦੇ ਆ, ਔਰ ਇਹ ਬਕਾਇਦਾ ਡਾਕਟਰ ਨਾਥਾ ਰਾਮ ਜੀ ਦੀ ਦੁਕਾਨ ਤੋਂ ਚੱਲਦੀ ਆ, ਔਰ ਇਹ ਪਿਛਲੇ ਕਈ ਸਾਲਾਂ ਤੋਂ ਇਹ ਸੜਕ ਜਿਹੜੀ ਆ ਅਣਗੌਲੀ ਪਈ ਸੀਗੀ। ਅੱਜ ਇਸ ਸੜਕ ਦਾ ਅਪਗ੍ਰੇਡੇਸ਼ਨ ਜਿਹੜੀ ਆ ਉਹ ਕਰਨ ਜਾ ਰਹੇ ਆ, ਔਰ ਇਹ ਸੜਕ ਦਾ ਕੰਮ ਜਿਹੜਾ ਇਹ ਡਾਕਟਰ ਨਾਥਾ ਰਾਮ ਜੀ ਦੀ ਦੁਕਾਨ ਤੋਂ ਸ਼ੁਰੂ ਹੋ ਕੇ ਤੇ ਪਿੰਡ ਅਲੂਨੇ ਤੱਕ ਇਹ ਇਹਦੀ ਮੁਰੰਮਤ ਹੋਊਗੀ, ਔਰ ਸੁਖਦਾ ਇਨਕਲੇਵ ਤੱਕ ਇਹ ਅੱਗੇ ਹੀ ਚੌੜੀ ਆ। ਉਸ ਤੋਂ ਬਾਅਦ ਇਹ 18 ਫੁੱਟ ਤੋਂ ਲੈ ਕੇ 23 ਫੁੱਟ ਚੌੜੀ ਕੀਤੀ ਜਾਊਗੀ ਸ਼ਹਿਰ ਦੇ ਵਿੱਚ ਬਾਈਪਾਸ ਚੌਂਕ ਤੱਕ। ਔਰ ਇੱਕ ਗੱਲ ਮੈਂ ਹੋਰ ਦੱਸਣਾ ਚਾਹੁੰਦਾ ਕਿ ਬਾਈਪਾਸ ਚੌਕ ਨੂੰ ਵਧੀਆ ਤੇ ਚੌੜਾ ਕੀਤਾ ਜਾਊਗਾ, ਔਰ ਅਲੂਨੇ ਤੱਕ ਜਿੰਨੇ ਅੱਡੇ ਆਉਂਦੇ ਨੇ, ਭਾਵੇਂ ਉਹ ਬਾਈਪਾਸ ਚੌਂਕ ਆ, ਭਾਵੇਂ ਉਹ ਹਯਾਤ ਨਗਰ ਦਾ ਅੱਡਾ ਵਾ, ਭਾਵੇਂ ਉਹ ਅ, ਤੁੰਗਾ ਦਾ ਅੱਡਾ ਵਾ ਜਾਂ ਵਰਸੋਲੇ ਦਾ ਅੱਡਾ ਵਾ, ਸਰਾਵਾਂ ਦਾ ਅੱਡਾ, ਜਸਪਾਲ ਜੀ ਤੁਹਾਡਾ ਪਿੰਡ ਦਾ ਵੀ ਜਿਹੜਾ ਬਾਹਰ ਅੱਡਾ ਵਾ ਉਹਨੂੰ ਵੀ ਆਪਾਂ ਚੌੜਿਆ ਕਰਾਂਗੇ। ਇਸੇ ਤਰੀਕੇ ਨਾਲ ਮੇਰੇ ਸਾਥੀ ਆਜ਼ਾਦ ਨਗਰ ਤੋਂ ਵੀ ਆਏ ਨੇ, ਵਰਸੋਲੇ ਤੋਂ ਵੀ ਆਏ ਨੇ, ਸਰਾਵਾਂ ਤੋਂ ਵੀ ਆਏ ਹੋ, ਤੋ ਇਹ ਸਾਰਾ ਤੁਹਾਡਾ ਜਿਹੜਾ ਚਿਹਰਾ ਮੋਹਰਾ ਵਧੀਆ ਬਣੂਗਾ। ਔਰ ਜਿੱਥੇ ਕਿਤੇ ਲੋੜ ਹੋਏਗੀ ਉੱਥੇ ਬਕਾਇਦਾ ਇੰਟਰਲਾਕਿੰਗ ਟਾਇਲਸ ਵੀ ਜਿਹੜੀਆਂ ਨੇ ਉਹ ਵੀ ਲਾਈਆਂ ਜਾਣਗੀਆਂ, ਤਾਂ ਕਿ ਇਹ ਸੜਕ ਦੀ ਜਿਹੜੀ ਖੂਬਸੂਰਤੀ ਬਣੇ ਔਰ ਲੋਕਾਂ ਨੂੰ ਆਵਾਜਾਈ ਦੇ ਵਿੱਚ ਆਸਾਨੀ ਹੋ ਸਕੇ। ਇਹਦੇ ਤੇ ਤਕਰੀਬਨ 8 ਕਰੋੜ ਤੇ 15 ਲੱਖ ਰੁਪਈਆ ਖਰਚ ਆਉਣ ਦਾ ਅਨੁਮਾਨ ਹੈ। ਔਰ ਇੱਕ ਖੂਬਸੂਰਤੀ ਇਹਦੀ ਇਹ ਆ ਕਿ ਇਹੋ ਹੀ ਅੱਗੇ ਕੀ ਹੁੰਦਾ ਸੀਗਾ ਵੀ ਸੜਕਾਂ ਬਣਦੀਆਂ ਸੀਗੀਆਂ, ਉਹਦੀ ਸਾਂਭ ਸੰਭਾਲ ਨਹੀਂ ਸੀ ਹੁੰਦੀ, ਔਰ ਉਹ ਸਾਂਭ ਸੰਭਾਲ ਨੂੰ ਸੁਨਿਸ਼ਚਿਤ ਕਰਨ ਵਾਸਤੇ ਪੰਜਾਬ ਦੀ ਸਰਕਾਰ ਨੇ, ਮਾਨਯੋਗ ਭਗਵੰਤ ਮਾਨ ਜੀ ਦੀ ਸਰਕਾਰ ਨੇ ਇੱਕ ਨਾਲ ਸ਼ਰਤ ਲਾਤੀ ਆ ਕਿ 5 ਸਾਲ ਇਹਦੀ ਜਿਹੜੀ ਸਾਂਭ ਸੰਭਾਲ ਆ, ਉਹ ਵੀ ਜਿਹੜਾ ਠੇਕੇਦਾਰ ਜਿਹੜਾ ਬਣਾ ਰਿਹਾ ਉਹ ਹੀ ਕਰੂਗਾ। ਸੋ ਇਸ ਕਰਕੇ ਸੜਕ ਜਿਹੜੀ ਆ 5 ਸਾਲ ਕਿਤੇ ਜਾਣੀ ਨਹੀਂ। ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਅੱਜ ਆਪਣੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਸਾਡੇ ਜਿਹੜੇ ਪਾਰਟੀ ਦੇ ਕੌਮੀ ਪ੍ਰਧਾਨ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਔਰ ਖਾਸ ਕਰਕੇ ਸਰਦਾਰ ਭਜਨ ਸਿੰਘ ਈਟੀਓ ਸਾਹਿਬ ਜਿਹੜੇ ਸਾਡੇ ਪੀਡਬਲਯੂਡੀ ਬੀਐਨਆਰ ਮੰਤਰੀ ਨੇ, ਉਹਨਾਂ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਦਾਸ ਦੀ ਇਸ ਮੰਗ ਨੂੰ ਮੰਨਿਆ ਔਰ ਇਹਦੇ ਵਾਸਤੇ ਪੈਸੇ ਰਿਲੀਜ਼ ਕੀਤੇ ਤੇ ਕੰਮ ਜਿਹੜਾ ਉਹ ਅੱਜ ਤੋਂ ਹੀ ਸ਼ੁਰੂ ਹੋ ਜਾਊਗਾ। ਸੋ ਮੈਂ ਸਮਝਦਾ ਕਿ ਜਿਹੜੀ ਆ ਸ਼ਹਿਰ ਸਾਡੇ ਸ਼ਹਿਰ ਦੀਆਂ ਸੜਕਾਂ ਨੇ, ਭਾਵੇਂ ਉਹ ਹਰਦੋਛੰਨੀ ਰੋਡ ਦਾ ਕੰਮ ਸ਼ੁਰੂ ਕਰਤਾ, ਅਗਲੀ ਮੰਗ ਮੇਰੀ ਪੰਜਾਬ ਸਰਕਾਰ ਤੋਂ ਇਹ ਆ ਵੀ ਜਿਹੜੀ ਸਾਡੀ ਜੇਲ੍ਹ ਰੋਡ ਆ ਉਹਦਾ ਵੀ ਨਵੀਂਕਰਨ ਜਿਹੜਾ ਉਹ ਕੀਤਾ ਜਾਵੇ, ਕਿਉਂਕਿ ਉਹ ਬਹੁਤ ਗਾਂਹ ਪਿੰਡਾਂ ਤੱਕ ਨਿਕਲਦੀ ਆ। ਔਰ ਉਸ ਤੋਂ ਬਾਅਦ ਜਿਹੜੀ ਸਾਡੀ ਸ਼ਹਿਰ ਦੇ ਵਿੱਚੋਂ ਅੰਮ੍ਰਿਤਸਰ ਏਪੀਕੇ ਰੋਡ ਜਿਹਨੂੰ ਕਹਿੰਦੇ ਆ, ਬ- ਇੱਥੋਂ ਬੱਬਰੀ ਚੌਂਕ ਤੋਂ ਲੈ ਕੇ ਤੇ ਮਿਲਕ ਪਲਾਂਟ ਤੱਕ ਅੱਗੇ ਤੱਕ ਜਾਂਦੀ ਆ, ਉਹ ਜਿਹੜੀ ਅਹ, ਉਹਦਾ ਵੀ ਨਵੀਂਕਰਨ ਜਿਹੜਾ ਉਹ ਹੋਣਾ ਚਾਹੀਦਾ ਤਾਂ ਕਿ ਸ਼ਹਿਰ ਵਾਸੀਆਂ ਨੂੰ ਮਿਲੇ। ਅੱਜ ਮੈਨੂੰ ਦੱਸਦਿਆਂ ਖੁਸ਼ੀ ਆ ਕਿ ਅੱਜ ਦੀ ਸਰਕਾਰ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਪੰਜਾਬ ਦੇ ਹਰ ਵਰਗ ਨੂੰ ਸਹੂਲਤ ਦੇਣ ਵਾਸਤੇ, ਪੰਜਾਬ ਦੇ ਜੀਵਨ ਦੇ ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ ਹਰ ਕਦਮ ਜਿਹੜੀ ਆ ਉਹ ਉਠਾ ਰਹੀ ਆ। ਸੋ ਮੈਂ ਅੱਜ ਉਸ ਲੜੀ ਦੇ ਵਿੱਚ ਜਿਹੜਾ ਇੰਨਾ ਵੱਡਾ ਪ੍ਰੋਜੈਕਟ ਆ ਤੁਸੀਂ ਵੇਖ ਰਹੇ ਹੋ ਗੁਰਦਾਸਪੁਰ ਨੂੰ ਮਿਲਿਆ, ਔਰ ਇਹ ਸੜਕ ਐਸੀ ਆ ਜਿਹੜੀ ਬਾਰਡਰ ਤੱਕ ਜਾਂਦੀ ਆ ਔਰ ਆਲੇ ਦੁਆਲੇ ਕਈ ਵੱਡੇ ਪਿੰਡ ਜਿਹੜੇ ਲੱਗਦੇ ਨੇ, ਸਿਰਫ ਲੋਕਾਂ ਦੀ ਆਵਾਜਾਈ ਲਈ ਨਹੀਂ ਪਰ ਨਾਲ ਜਿਹੜੇ ਸਾਡੇ ਕਿਸਾਨ ਵੀਰ ਨੇ ਉਹਨਾਂ ਦੀ ਜਿੰਸ ਜਿਹੜੀ ਆ ਉਹ ਲਿਆਉਣ ਵਾਸਤੇ ਇਹ ਸੜਕ ਇੱਕ ਬਹੁਤ ਵੱਡਾ ਰੋਲ ਅਦਾ ਕਰਦੀ ਹੈ। ਔਰ ਇਹ ਸੜਕ ਦੇ ਉੱਪਰ ਕਈ ਫੋਕਲ ਪੁਆਇੰਟ ਹੈਗੇ ਨੇ, ਕਈ ਮੰਡੀਆਂ ਹੈਗੀਆਂ ਨੇ ਜਿਹਦੇ ਚ ਲੋਕ ਆਪਣੀ ਜਿੰਸ ਜਿਹੜੀ ਆ ਉਹ ਲੈ ਕੇ ਆਉਂਦੇ ਨੇ। ਸੋ ਮੈਂ ਗੁਰਦਾਸਪੁਰ ਵਾਸੀਆਂ ਨੂੰ ਇੱਕੋ ਹੀ ਬੇਨਤੀ ਕਰੂੰਗਾ ਕਿ ਅਸੀਂ ਪਿਛਲੇ ਸਵਾ ਤਿੰਨਾਂ ਸਾਲਾਂ ਦੇ ਵਿੱਚ ਗੁਰਦਾਸਪੁਰ ਦੇ ਲੋਕਾਂ ਦੇ ਸਮੁੱਚ ਇੱਕ ਰਾਜਨੀਤੀ ਦਾ ਨਵਾਂ ਰੂਪ ਤੁਹਾਡੇ ਸਾਹਮਣੇ ਪੇਸ਼ ਕੀਤਾ ਤਾਂ ਕਿ ਲੋਕ ਸਮਝਣ ਕਿ ਸਾਡੀ ਰਾਜਨੀਤੀ ਦਾ ਮਾਧਿਅਮ ਲੋਕਾਂ ਦੀ ਸੇਵਾ ਕਰਨਾ, ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣਾ, ਲੋਕਾਂ ਨੂੰ ਸਹੂਲਤਾਂ ਦੇਣੀਆਂ ਨੇ। ਪਿਛਲੀਆਂ ਸਰਕਾਰਾਂ ਵਿੱਚ ਭਾਵੇਂ ਪਿਛਲੇ 5 ਸਾਲ ਵੇਖ ਲਓ ਕਾਂਗਰਸ ਰਾਜ ਦੇ ਜਾਂ ਉਸ ਤੋਂ ਪਹਿਲਾਂ ਅਕਾਲੀ ਦਲ ਬੀਜੇਪੀ ਦੇ 10 ਸਾਲ ਵੇਖ ਲਓ, ਜਿਸ ਤਰੀਕੇ ਦੇ ਨਾਲ ਗੁਰਦਾਸਪੁਰ ਦੀ ਰਾਜਨੀਤੀ ਨੂੰ ਇੱਕ ਭ੍ਰਸ਼ਟਾਚਾਰ ਦਾ ਮਾਧਿਅਮ ਬਣਾਇਆ ਸੀਗਾ, ਇੱਕ ਲੁੱਟ ਤੇ ਖਸੁੱਟ ਦਾ ਮਾਧਿਅਮ ਬਣਾਇਆ ਸੀਗਾ, ਅੱਜ ਉਸ ਰਾਜਨੀਤੀ ਨੂੰ ਬਦਲ ਕੇ ਸੇਵਾ ਵੱਲ ਸਮਰਪਿਤ ਰਾਜਨੀਤੀ ਲੋਕਾਂ ਦੇ ਅੱਗੇ ਪੇਸ਼ ਕੀਤੀ ਆ। ਸੋ ਮੈਂ ਬੇਨਤੀ ਕਰੂੰਗਾ ਮੈਂ ਬੇਨਤੀ ਕਰੂੰਗਾ ਮੈਂ ਬੇਨਤੀ ਕਰੂੰਗਾ ਬੇਨਤੀ ਕਰੂੰਗਾ ਇਲਾਕਾ ਵਾਸੀਆਂ ਨੂੰ ਕਿ ਜਿਹੜੀ ਆਮ ਆਦਮੀ ਪਾਰਟੀ ਨੇ ਰਾਜਨੀਤੀ ਨੂੰ ਇੱਕ ਨਵੀਂ ਦਿਸ਼ਾ, ਨਵਾਂ ਰੂਪ ਦਿੱਤਾ, ਆਓ ਉਹਦੇ ਵਿੱਚ ਸਹਿਯੋਗ ਪਾਓ ਤਾਂ ਕਿ ਜਿਹੜੀ ਪਿਛਲੇ ਸਾਲਾਂ ਦੇ ਵਿੱਚ ਇੱਕ ਰਾਜਨੀਤੀ ਰਾਜਨੀਤੀ ਗੰਦਲੀ ਹੋ ਗਈ ਸੀਗੀ, ਉਹਨੂੰ ਠੀਕ ਕੀਤਾ ਜਾਵੇ।
ਰਮਨ ਬਹਿਲ ਰਮਨ ਬਹਿਲ।
ਸੋ ਇੱਕ ਵਾਰੀ ਫੇਰ ਅੱਜ ਬਾਰਿਸ਼ ਦਾ ਮੌਸਮ ਹੈ, ਬਹੁਤ ਵੱਡੀ ਸੰਗਤ ਇੱਥੇ ਆਈ ਸੀ, ਪਰ ਕੁਦਰਤ ਦੇ ਅੱਗੇ ਇਨਸਾਨ ਦਾ ਕੋਈ ਜ਼ੋਰ ਨਹੀਂ ਹੁੰਦਾ ਤੇ ਮੈਂ ਸਮਝਦਾ ਕਿ ਪਰਮੇਸ਼ਵਰ ਵੀ ਮਿਹਰਬਾਨ ਆ ਕਿ ਸਾਡੇ ਇਸ ਕੰਮ ਦੇ ਉੱਪਰ ਭਗਵਾਨ ਨੇ ਵਰਸ਼ਾ ਕਰਕੇ ਆਪਣਾ ਆਸ਼ੀਰਵਾਦ ਵੀ ਦਿੱਤਾ ਤੇ ਪਰਮੇਸ਼ਵਰ ਤੇ ਭੋਲੇ ਸ਼ੰਕਰ ਵੀ ਅੱਜ ਖੁਸ਼ ਨੇ ਵੀ ਤਾਂ ਕਿ ਗੁਰਦਾਸਪੁਰ ਦੇ ਵਿੱਚ ਜਿਹੜੀ ਰਾਜਨੀਤੀ ਨੂੰ ਇੱਕ ਨਵੀਂ ਦਿਸ਼ਾ ਦਿੱਤੀ ਆ, ਉਹਦੇ ਲਈ ਇੱਕ ਚੰਗਾ ਸਾਈਨ ਜਿਹੜਾ ਸਾਹਮਣੇ ਆਇਆ। ਸੋ ਮੇਰੇ ਸਾਰੇ ਹੀ ਸਤਿਕਾਰਤ ਸਰਪੰਚ ਸਾਹਿਬਾਨ, ਸਾਡੀ ਪਾਰਟੀ ਦੇ ਆਫਿਸ ਬੇਅਰਰ ਸਾਹਿਬਾਨ, ਵਲੰਟੀਅਰ ਸਾਹਿਬਾਨ, ਸਾਡੇ ਸੰਗਠਨ ਦੇ ਵਿਧਾਨ ਸਭਾ ਹਲਕੇ ਦੇ ਜਿਹੜੇ ਅ, ਸੰਗਠਨ ਨੂੰ ਵੇਖ ਰਹੇ ਨੇ ਭਾਰਤ ਭੂਸ਼ਣ ਜੀ, ਮਾਰਕੀਟ ਕਮੇਟੀ ਦੇ ਚੇਅਰਮੈਨ ਵੀ ਨੇ ਔਰ ਸਾਰੇ ਬਹੁਤ ਸਾਰੇ ਦਰਜਾ ਬਦਰਜਾ ਸਤਿਕਾਰਤ ਆਫਿਸ ਬੇਅਰਰ ਲੀਡਰ ਸਾਹਿਬਾਨ ਨੇ ਕਿ ਨਾਂ ਲੈਣ ਲੱਗ ਪਏ ਤੇ ਕਿਸੇ ਦਾ ਰਹਿ ਗਿਆ ਤੇ ਉਹ ਬੁਰਾ ਮਨਾਊਗਾ। ਸੋ ਤੁਹਾਡਾ ਸਾਰਿਆਂ ਦਾ ਜੀ ਇੱਥੇ ਆਉਣ ਦੇ ਉੱਪਰ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਮਹਿਕਮੇ ਨੂੰ ਇੱਕੋ ਹੀ ਬੇਨਤੀ ਕਰੂੰਗਾ ਐਸਡੀਓ ਸਾਹਿਬ ਵੀ ਠੇਕੇਦਾਰ ਸਾਹਿਬ ਨੂੰ ਇੱਕ ਗੱਲ ਕਰ ਦਿਓ ਵੀ ਕੰਮ ਜਿਹੜਾ ਵਾ ਉਹ ਕੁਆਲਿਟੀ ਵਾਲਾ ਹੋਵੇ, ਕੰਮ ਮਿਆਰੀ ਹੋਵੇ। 5 ਸਾਲ ਦੀ ਗਾਰੰਟੀ ਤੁਸੀਂ ਲਈ ਆ, ਇਹ ਸੜਕ 5 ਸਾਲ ਟੁੱਟਣੀ ਨਹੀਂ ਚਾਹੀਦੀ ਔਰ ਇਹ ਸੜਕ ਦੀ ਸਾਰ ਦੋਵਾਂ ਸਰਲਾ ਦੋਵਾਂ ਸਰਕਾਰਾਂ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਈ ਆ। ਸੋ ਇਹ
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਸ਼੍ਰੀ ਰਮਨ ਬਹਿਲ ਜਿੰਦਾਬਾਦ।
ਜਿੰਦਾਬਾਦ।
ਸ਼੍ਰੀ ਰਮਨ ਬਹਿਲ ਜਿੰਦਾਬਾਦ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ।